ਇਹ ਆ ਇੰਸਟਾਗ੍ਰਾਮ ਦੀ ਮਸ਼ਹੂਰ ਬਲੋਗਰ ਪੂਜਾ ਸੰਗਾ। ਸਾਰੇ ਜਾਣਦੇ ਹੋਣੇ ਆ ਤੁਸੀਂ। ਪਿੱਛੇ ਜਿਹੇ ਇਹਨਾਂ ਦੀ ਇੱਕ ਵੀਡੀਓ ਬੜੀ ਵਾਇਰਲ ਹੋਈ ਸੀਗੀ, ਜਦੋਂ ਇਹਨਾਂ ਦੀ ਘਰ ਦੀ ਛੱਤ ਡਿੱਗ ਜਾਂਦੀ ਆ ਤੇ ਇਹ ਨਾ ਮੰਗਦੇ ਆ ਦੁਨੀਆ ਤੋਂ, ਹਨਾ, ਕਿ ਮਤਲਬ ਕਿ ਸਾਡੀ ਹੈਲਪ ਕੀਤੀ ਜਾਏ, ਸਾਡੀ ਘਰ ਦੀ ਛੱਤ ਡਿੱਗ ਗਈ ਆ। ਪਰ ਮੈਨੂੰ ਨਹੀਂ ਲੱਗਦਾ ਕਿ ਕੋਈ ਇਹਨਾਂ ਦੀ ਛੱਤ ਵਾਲੀ ਵੀਡੀਓ ਆਈ ਹੋਣੀ ਆ, ਹਨਾ। ਆ ਦੇਖਦਾ, ਮੈਂ ਅੱਜ ਤੁਹਾਨੂੰ ਪੂਰੀ ਸਟੋਰੀ ਦਿਖਾਣੀ ਆ ਇਹਨਾਂ ਦੀ ਕਿ ਇਹਨਾਂ ਦਾ ਕੀ ਹਿਸਾਬ ਕਿਤਾਬ ਆ। ਹੁਣ ਇਹਨਾਂ ਦਾ ਆ ਗਿਆ ਨਵਾਂ ਕੋਈ ਸੀਨ, ਹਨਾ, ਕਿ ਜਿਹਦੇ ਵਿੱਚ ਇਹ ਤੀਜਾ ਵਿਆਹ ਕਰ ਰਹੇ ਨੇ। ਪਹਿਲਾ ਵੀ ਨਹੀਂ, ਦੂਜਾ ਵੀ ਨਹੀਂ, ਸਿੱਧਾ ਹੀ ਤੀਜਾ, ਠੀਕ ਹੈ ਨਾ? ਪਹਿਲਾ ਹੋਇਆ, ਦੂਜਾ ਹੋਇਆ, ਤੀਜਾ, ਹੁਣ ਸਿੱਧਾ ਤੀਜਾ। ਆ ਦੇਖੋ ਪੂਰੀ ਕਹਾਣੀ।
ਇਹ ਨੇ ਪੂਜਾ ਸੰਘਾ। 19 ਕੁਇੰਟਲ 17 ਕਿਲੋ ਵਜ਼ਨ ਆ ਇਹਨਾਂ ਦਾ।
ਸੁਣੋ।
ਕੱਚਾ ਕੋਠਾ ਸੀ ਤੇ ਕੱਚੇ ਕੋਠੇ ਤੇ ਚੜ੍ਹ ਕੇ ਡਾਂਸ ਕਰਿਆ ਕਰਦੀ ਸੀ ਤੇ ਇੱਕ ਦਿਨ ਉਹ ਕੱਚਾ ਕੋਠਾ ਢਹਿ ਗਿਆ।
ਢਹਿ ਗਿਆ।
ਹਜੇ ਵੀ ਨਹੀਂ ਪਹਿਚਾਣਿਆ? ਹੁਣ ਮੈਂ ਤੁਹਾਨੂੰ ਦਿਖਾਉਣਾ ਇਹਦੀ ਓਰੀਜਨਲ ਵੀਡੀਓ, ਜਿਸ ਨੇ ਇਹਨਾਂ ਨੂੰ ਫੇਮਸ ਕੀਤਾ ਸੀ।
ਆ ਦੇਖ ਲਓ ਵੀਡੀਓ ਹੁਣ।
ਉਹ ਵੀਡੀਓ ਪਾਉਣ ਤੋਂ ਬਾਅਦ ਇਹ ਰਾਤੋਂ ਰਾਤ ਵਾਇਰਲ ਹੋ ਗਏ ਸੀ ਤੇ ਬਹੁਤ ਸਾਰੇ ਦਾਨੀ ਸੱਜਣਾਂ ਨੇ ਆਪਣੀ ਜੇਬ ਖਾਲੀ ਕਰਕੇ ਇਹਨਾਂ ਨੂੰ ਪੈਸੇ ਵੀ ਪਾਏ ਸੀ।
ਸਹੀ ਗੱਲ।
ਗੁਰੀ, ਜਿੱਦਾਂ ਕਿ ਰਾਤੀ ਮੀਂਹ ਬਹੁਤ ਤੇਜ਼ ਪਿਆ ਤੇ ਸਾਡਾ ਸਾਰਾ ਜਿੰਨਾ ਕੋਠਾ ਸੀਗਾ, ਇਹ ਸਾਰਾ ਡਿੱਗ ਗਿਆ, ਮਤਲਬ ਕਮਰਾ ਹੀ ਸੀਗਾ, ਡਿੱਗ ਗਿਆ। ਕੱਚੇ ਕੋਠੇ ਆ, ਸਾਡੇ ਕੋਲ ਸਾਧਨ ਹੈ ਨਹੀਂ ਵੀ ਅਸੀਂ ਇੰਨੇ ਪੈਸੇ ਇਹਦੇ ਤੇ ਲਾ ਸਕੀਏ।
ਕਮਾਈ ਦਾ ਕੋਈ ਸਾਧਨ ਨਹੀਂ ਸਾਡਾ।
ਹਾਂਜੀ, ਇਹ ਇਹਨਾਂ ਦੀ ਪਹਿਲੀ ਵੀਡੀਓ ਸੀ ਜਿਹੜੀ ਵਾਇਰਲ ਹੋਈ ਸੀ। ਬਾਕੀ ਰੀਲਾਂ ਵਾਲਿਆਂ ਨੇ ਵੀ ਬਹੁਤ ਸਿੰਪਥੀ ਦਿਖਾਈ ਸੀ, ਬਹੁਤ ਸ਼ੇਅਰ ਕੀਤੀ ਸੀ ਤੇ ਬਹੁਤ ਪੈਸਾ ਆਇਆ ਸੀ ਇਹਨਾਂ ਨੂੰ। ਤੇ ਕੋਠਾ ਨਵਾਂ ਪਾਇਆ ਤਾਂ ਨਹੀਂ ਤੀ ਇਹਨਾਂ ਨੇ ਕੋਈ ਵੀਡੀਓ ਦਿਖਾਈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਵੀਡੀਓ ਪਾਈ ਸੀ ਆਈਫੋਨ ਨਵਾਂ 15 ਲੈ ਕੇ। ਚਲੋ, ਉਹ ਗੱਲਾਂ ਹੋ ਨਿਬੜੀਆਂ। ਹੁਣ ਕਿਆ ਹੋਇਆ, ਇਹ ਮੈਡਮ ਦਾ ਸੀ ਦੂਸਰਾ ਵਿਆਹ। ਦੂਸਰੇ ਵਿਆਹ ਤੋਂ ਬਾਅਦ ਜਿਹੜਾ ਮੁੰਡਾ ਸੀਗਾ, ਜਿਹਦੇ ਨਾਲ ਪਹਿਲਾਂ ਵੀਡੀਓ ਪਾਇਆ ਕਰਦੀ ਸੀ, ਉਹ ਕਹਿੰਦੇ ਕਿ ਨਸ਼ੇ ਪੱਤੇ ਬਹੁਤ ਕਰਨ ਲੱਗ ਪਿਆ ਸੀ ਜਦੋਂ ਪੈਸਾ ਜ਼ਿਆਦਾ ਆ ਗਿਆ। ਤੇ ਉਹ ਨਸ਼ੇ ਪੱਤੇ ਜ਼ਿਆਦਾ ਕਰਦਾ ਸੀ ਤੇ ਨਸ਼ੇ ਪੱਤੇ ਜ਼ਿਆਦਾ ਕਰਨ ਕਰਕੇ ਪੂਜਾ ਸੰਘਾ ਜੀ ਨੇ ਉਹਨਾਂ ਨੂੰ ਡਿਵੋਰਸ ਦੇ ਦਿੱਤਾ।
ਹੋਏ ਹੋਏ।
ਡਿਵੋਰਸ ਦੇਣ ਤੋਂ ਬਾਅਦ ਹੁਣ ਪੂਜਾ ਸੰਘਾ ਜੀ ਨੇ ਆਪਣੀ ਤੀਸਰੀ ਮੈਰਿਜ ਕਰ ਲਈ ਹੈ।
ਹਨਾ, ਕਿਹਨਾਂ ਦੇ ਫੜ ਲੈਣੇ ਮੂੰਹ ਅਸੀਂ ਇੱਦਾਂ। ਤੇ ਫਿਰ ਉਸ ਟਾਈਮ ਤਾਂ ਪਤਾ ਲੱਗਣ ਲੱਗ ਪਿਆ ਸੀ ਯਾਰ, ਹਾਂ, ਜ਼ਿੰਦਗੀ ਹੁਣ ਚਲਾਉਣੀ ਪੈਣੀ ਹੈ ਆਪਣੇ ਆਪ ਹੀ, ਇਕੱਲੇ।
ਦੇਖਿਆ ਭਰਾਵਾ, ਇੱਥੇ ਲੋਕਾਂ ਦਾ ਇੱਕ ਨਹੀਂ ਹੋਣ ਡਿਆ, ਇਹਨੇ ਦੂਜਾ ਵੀ ਕਰਾਇਆ, ਹੁਣ ਤੀਜਾ ਵੀ ਕਰਾ ਰਹੀ ਆ। ਅੱਛਾ, ਇਹ ਇੱਕ ਮੈਂ ਤੁਹਾਨੂੰ ਚੀਜ਼ ਹੋਰ ਦੱਸਦਾ ਆ, ਅੱਗੇ ਦੇਖਿਓ ਇਹਨੇ ਆਪਣੇ ਘਰ ਵਾਲੇ ਨੂੰ ਕੀ ਰਿਪਲਾਈ ਦਿੱਤਾ ਆ। ਹੁਣ ਆ ਸੁਣਿਓ ਇਹਦਾ ਰਿਪਲਾਈ, ਰਿਪਲਾਈ ਦੇਖ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਜੋ ਵੀ ਆ ਇੰਸਟਾਗ੍ਰਾਮ ਤੇ ਚੱਲਦਾ ਪਿਆ ਹੈ ਨਾ, ਤੇ ਮੇਰੇ ਨਾਲ ਠਰਕੀ ਚਾਚੀ ਪੇਜ ਵਾਲਾ ਤੇ ਜਿੰਨੀਆਂ ਵੀ ਵੀਡੀਓਜ਼ ਇਹਨੇ ਪਾਉਣੀਆਂ ਸੀ, ਹੁਣ ਪਵਾ ਲਈਆਂ।
ਸਪੋਰਟ 'ਚ ਹੈਗੇ ਇਹਦੇ ਹਜੇ ਵੀ
ਤੇ then ਜੋ ਵੀ ਉਹ ਮੇਰਾ ਪਾਸਟ ਸੀਗਾ, ਠੀਕ ਆ, ਇਹਦਾ ਜਲੂਸ ਤਾਂ ਹੁਣ ਮੈਂ ਕੱਢੂੰਗੀ। ਠਰਕੀ ਚਾਚੇ ਦੇ ਪੇਜ ਤੇ ਸਾਰੀਆਂ ਵੀਡੀਓਜ਼ ਆਉਣਗੀਆਂ। ਸਾਰਿਆਂ ਨੂੰ ਪਤਾ ਹੀ ਆ ਮੋਸਟਲੀ ਇਹ ਕੀ ਕਰਦਾ ਰਿਹਾ ਵਾ। ਸੋ ਜਿੰਨੀਆਂ ਵੀ ਵੀਡੀਓਜ਼ ਆਉਣਗੀਆਂ, ਠਰਕੀ ਚਾਚੀ ਵਾਲੇ ਪੇਜ ਤੇ ਆਉਣਗੀਆਂ। ਛੇਤੀ ਛੇਤੀ ਉਹਨੂੰ ਜਾ ਕੇ ਫੋਲੋ ਕਰ ਲਓ। ਤੇਰਾ ਜਲੂਸ ਹੁਣ ਪੁੱਤ ਮੈਂ ਕੱਢਦੀ ਆ।
ਠੀਕ ਹੈ, ਹੁਣ ਇਹਨੇ ਤੇ ਪਾਤੀ ਹੈ ਵੀਡੀਓ, ਪਰ ਇਹਦੇ ਘਰ ਵਾਲਾ ਜਿਹੜਾ ਸੀਗਾ, ਉਹ ਵੀ ਚੁੱਪ ਕਿੱਥੇ ਰਹਿਣ ਵਾਲਾ ਸੀਗਾ। ਉਹਨੇ ਵੀ ਫਿਰ ਰਿਪਲਾਈ ਛੱਡਿਆ ਇੱਕ ਪੂਰਾ ਬਣਾ ਕੇ ਠੋਕਵਾਂ। ਆ ਸੁਣਿਓ।
ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ, ਮੇਰੇ ਭੈਣ ਭਰਾ ਸਾਰੇ ਠੀਕ ਹੋਵੋਗੇ। ਬਹੁਤ ਬਹੁਤ ਧੰਨਵਾਦ ਬਈ ਸਾਰਿਆਂ ਦਾ ਨਾਲ ਖੜਨ ਲਈ।
ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ ਬਈ। ਤੇ ਪੂਜਾ ਦੀ ਵੀਡੀਓ ਦੇਖੀ ਵੀ ਕਹਿ ਰਹੀ ਹੈ ਜਲੂਸ ਕੱਢਣਾ ਮੈਂ, ਪੇਜਾਂ ਤੇ ਵੀਡੀਓ ਪਵਾਉਂਗੀ। ਜਦੋਂ ਆਪਾਂ ਗਲਤ ਸੀ, ਮੇਰਾ ਬਹੁਤ ਕੁਛ ਹੈ, ਤੁਸੀਂ ਖੁਦ ਦੇਖ ਲਓ।
ਸਹੀ ਗੱਲ ਹੈ।
ਇਹ ਪਲਾਨ ਕਿੱਥੋਂ ਤੋਂ ਚੱਲ ਰਿਹਾ ਹੈ। ਮੇਰੀਆਂ ਵੀਡੀਓ ਪਾ ਰਹੀ ਆ ਉਹ, ਆਪਣੇ ਘਰ ਵਾਲੇ ਦੀਆਂ ਵੀਡੀਓ ਬਣਾ ਸਕਦੀ ਹੈ, ਇਹ ਚੀਜ਼ਾਂ ਪਾ ਸਕਦੀ ਹੈ। ਬਾਕੀ ਆਪਾਂ ਨੂੰ ਕੋਈ ਪਰਵਾਹ ਨਹੀਂ, ਆਪਣੀ ਫੈਮਿਲੀ ਆਪਣੇ ਨਾਲ ਹੈ, ਆਪਣੇ ਯਾਰ ਦੋਸਤ ਨਾਲ ਆ, ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂ ਤੇ ਦੁਨੀਆ ਨਾਲ ਖੜੀ ਆ। ਕਮੈਂਟ ਔਨ ਕਰਕੇ ਗੱਲ ਕਰੋ, ਕਮੈਂਟ ਆਫ ਕਰਕੇ ਨਹੀਂ। ਮੇਰੇ ਔਨ ਆ ਨਾ, ਔਨ ਕਰਕੇ ਗੱਲ ਕਰੋ, ਕਮੈਂਟਾਂ ਤੋਂ ਹੀ ਪਤਾ ਲੱਗ ਜੂ ਕੌਣ ਗਲਤ ਆ, ਕੌਣ ਸਹੀ ਆ। ਬਾਕੀ ਵੀ ਸਾਰਿਆਂ ਦੀ ਸਪੋਰਟ ਤੁਹਾਡੀ ਨਾਲ ਆ, ਮੇਰੇ ਭੈਣ ਭਰਾ ਸਾਰੇ ਨਾਲ ਰਹੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਕਿਉਂ?
ਸਤਿ ਸ਼੍ਰੀ ਅਕਾਲ।
ਫਿਰ ਹੁਣ ਆਪਣੇ ਵਾਰੀ ਉਹਨੇ ਕਮੈਂਟ ਕਰ ਲਿਆ ਆਫ। ਪਤਾ ਤੇ ਇੱਥੇ ਲੱਗਣਾ ਆ ਕਿ ਜਲੂਸ ਕਿਹਦਾ ਨਿਕਲਣਾ ਆ। ਜੇ ਹਿੰਮਤ ਹੈ, ਹੁਣ ਇਸ ਵੀਰ ਨੇ ਤਾਂ ਕਮੈਂਟ ਆਪਣੇ ਪੂਰੇ ਔਨ ਰੱਖੇ ਆ, ਪਰ ਉਹਨੇ ਕਮੈਂਟ ਆਫ ਰੱਖੇ ਆ। ਉਹਨੂੰ ਪਤਾ ਆ ਕਿ ਜਲੂਸ ਕਿਹਦਾ ਨਿਕਲਣਾ ਆ। ਪਰ ਮੈਨੂੰ ਤੇ ਇਸ ਗੱਲ ਦੀ ਸਮਝ ਨਹੀਂ ਆਈ ਕਿ ਬਾਈ ਹੁਣ ਇਹਨੇ ਤੀਜਾ ਵਿਆਹ ਕਿਉਂ ਕੀਤਾ ਆ, ਕੀ ਕਮੀ ਆ। ਹੋ ਸਕਦਾ ਆ ਇਹਦੇ ਕੋਲ ਛੱਤ ਨਾ ਪਈ ਹੋਏ, ਹੋ ਸਕਦਾ ਛੱਤ ਦੇ ਪੈਸੇ ਆਏ ਹੋਣ, ਇਹਨਾਂ ਨੇ ਖਾ ਲਏ ਹੋਣ, ਹਨਾ। ਇੰਜੋਏ ਤਾਂ ਬੜਾ ਕਰਦੇ ਆ, ਇਹਨਾਂ ਦੀ ਲਾਈਫ ਲਗਜ਼ਰੀ ਜੀਂਦੇ ਆ ਆਪਣੀ। ਤੇ ਇਸ ਚੀਜ਼ ਦਾ ਤਾਂ ਸਾਨੂੰ ਤੇ ਨਹੀਂ ਪਤਾ। ਚਲੋ ਆਪਾਂ ਬਈ ਇਹੀ ਕਵਾਂਗੇ ਕਿ ਚਲੋ ਜਿਹਨੂੰ ਜਿਹਨੂੰ ਇਸ ਵੀਡੀਓ ਦੇ ਵਿੱਚ ਕੀ ਨੌਲੇਜ ਮਿਲੀ ਆ, ਜਾਂ ਸੱਚੀ ਉਹਦਾ ਤੀਜਾ ਵਿਆਹ ਹੋ ਰਿਹਾ ਆ ਤੇ ਜਾਂ ਇਹ ਇੱਕ ਹੋ ਸਕਦਾ ਹੈ ਪਬਲਿਸਿਟੀ ਵਾਸਤੇ ਕਰ ਰਹੇ ਆ, ਹਨਾ। ਇਸ ਬਾਰੇ ਤਾਂ ਸਾਨੂੰ ਕਿਸੇ ਨੂੰ ਕੁਝ ਨਹੀਂ ਪਤਾ। ਜੇ ਕਿਸੇ ਨੂੰ ਪਤਾ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਡੇ ਨਾਲ ਆਪਾਂ ਅਗਲੀ ਵੀਡੀਓ ਲੈ ਕੇ ਫੇਰ ਹਾਜ਼ਰ ਹੋ ਜਾਂਗੇ। ਹੁਣ ਤੱਕ ਲਈ ਦਿਓ ਇਜਾਜ਼ਤ। Okay, bye bye, good bye.